ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ nangal ਤੋਂ, ਜਿਸ ਨੇ ਸਿਰਫ ਵਣ ਵਿਭਾਗ ਹੀ ਨਹੀਂ ਬਲਕਿ ਸਾਰੇ ਜ਼ਿਲ੍ਹੇ ਦੇ ਵਿੱਚ ਹੜਕੰਪ ਮਚਾ ਦਿੱਤਾ ਹੈ। nangal ਦੇ ਜੰਗਲਾਂ ਦੇ ਵਿੱਚ ਕੀਮਤੀ ਖੈਰ ਦੀ ਲੱਕੜ ਦੀ ਚੋਰੀ ਦਾ ਮਾਮਲਾ ਸਾਹਮਣੇ ਆਉਂਦੇ ਹੀ ਸਾਰੇ ਹਲਕੇ ਵਿੱਚ ਵਣ ਵਿਭਾਗ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਹੋਣ ਲੱਗ ਗਏ ਹਨ। Punjab Tv Prime news ਦੇ ਵੱਡੇ ਖੁਲਾਸੇ ਨੇ nangal ਦੇ ਜੰਗਲਾਂ ਦੇ ਵਿੱਚ ਚੱਲ ਰਹੀ ਖੈਰ ਦੀ ਤਸਕਰੀ ਦੀ ਸਾਜ਼ਿਸ਼ ਨੂੰ ਬੇਨਕਾਬ ਕੀਤਾ। ਵਣ ਵਿਭਾਗ ਦੇ ਡੀਐਫਓ ਆਪਣੀ ਟੀਮ ਦੇ ਨਾਲ ਜਾਂਚ ਕਰਨ ਦੇ ਲਈ ਮੌਕੇ ਉੱਤੇ ਪਹੁੰਚੇ, ਪਰ ਇਹ ਮਾਮਲਾ ਹੋਰ ਗੰਭੀਰ ਹੋਣ ਵਾਲਾ ਹੈ। ਇਸ ਘਟਨਾ ਦੇ ਖੁਲਾਸੇ ਨਾਲ ਹੀ ਵਣ ਵਿਭਾਗ ਨੇ ਆਪਣੀ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਕਿ ਇਹ ਚੋਰੀ ਦਾ ਮਾਮਲਾ ਇੱਕ ਮਹੀਨੇ ਪਹਿਲਾਂ ਦਾ ਹੈ ਅਤੇ ਚੋਰੀ ਹੋਈ ਲੱਕੜੀ ਦੀ ਕੀਮਤ ਵੀਹ ਲੱਖ ਰੁਪਏ ਨਹੀਂ ਸਗੋਂ ਉੱਨੀ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਸੀ। ਵਣ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਜੁਰਮਾਨਾ ਲਗਾ ਕੇ ਮਾਮਲੇ ਨੂੰ ਨਿਪਟਾ ਦਿੱਤਾ ਗਿਆ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਚੋਰੀ ਕਰਨ ਵਾਲੇ ਨੇ ਆਪਣੀ ਗਲਤੀ ਮੰਨ ਲਈ ਤਾਂ ਫਿਰ ਇਸ ਮਾਮਲੇ ਨੂੰ police ਦੇ ਵਿੱਚ ਦਰਜ ਕਰਨ ਦੀ ਲੋੜ ਨਹੀਂ ਸੀ। ਹੁਣ ਲੋਕ ਇਸ ਬਿਆਨ ਉੱਤੇ ਹੱਕੇ ਬੱਕੇ ਰਹਿ ਗਏ ਹਨ ਕਿ ਇਹ ਵਿਵਸਥਾ ਇਸ ਗੱਲ ਨੂੰ ਦਰਸਾਉਂਦੀ ਹੈ ਕਿ ਕੋਈ ਵੀ ਚੋਰੀ ਕਰਨ ਵਾਲਾ ਸਿਰਫ ਆਪਣੀ ਗਲਤੀ ਮੰਨ ਕੇ ਬਚ ਸਕਦਾ ਹੈ, ਕਿ ਵਣ ਵਿਭਾਗ ਚੋਰੀ ਦੇ ਮਾਮਲਿਆਂ ਨੂੰ ਸਿਰਫ ਜੁਰਮਾਨੇ ਦੇ ਨਾਲ ਹੀ ਹੱਲ ਕਰ ਸਕਦਾ ਹੈ। ਜਦੋਂ ਪੱਤਰਕਾਰਾਂ ਨੇ ਵਣ ਵਿਭਾਗ ਦੇ ਡੀਐਫਓ ਤੋਂ ਪੁੱਛਿਆ ਕਿ ਚੋਰੀ ਦੇ ਮਾਮਲੇ ਇਸੇ ਤਰੀਕੇ ਨਾਲ ਹੱਲ ਕੀਤੇ ਜਾਂਦੇ ਹਨ ਤਾਂ ਉਹਨਾਂ ਕੋਲ ਇਸ ਦਾ ਕੋਈ ਢੁਕਵਾਂ ਜਵਾਬ ਨਹੀਂ ਸੀ। ਤੁਹਾਨੂੰ ਦੱਸ ਦਈਏ ਕਿ ਇਹ ਖੈਰ ਚੋਰੀ ਦੀ ਘਟਨਾ ਉਸ ਖੇਤਰ ਦੇ ਵਿੱਚ ਵਾਪਰੀ ਹੈ ਜਿੱਥੇ ਸਿਰਫ ਦੋ ਕੁੜੀਆਂ ਨੂੰ ਸੁਰੱਖਿਆ ਦੇ ਅਹਿਮ ਕੰਮ ਦੇ ਲਈ ਤੈਨਾਤ ਕੀਤਾ ਗਿਆ ਹੈ। ਇਹ ਕੁੜੀਆਂ ਚੌਵੀ ਘੰਟੇ ਦੀ ਡਿਊਟੀ ਉੱਤੇ ਰਹਿੰਦੀਆਂ ਹਨ, ਉਹ ਵੀ ਬਿਨਾਂ ਕਿਸੇ ਹਥਿਆਰ ਜਾਂ ਡੰਡੇ ਦੇ। ਇਹ ਪ੍ਰਬੰਧ ਸਿਰਫ ਘਟਨਾ ਦੀ ਗੰਭੀਰਤਾ ਨੂੰ ਵਧਾਉਂਦਾ ਹੈ, ਕਿਉਂਕਿ ਇਹ ਦੋ ਕੁੜੀਆਂ ਕਿਸ ਤਰ੍ਹਾਂ ਇਸ ਵਿਸ਼ਾਲ ਖੇਤਰ ਦੀ ਸੁਰੱਖਿਆ ਕਰ ਸਕਦੀਆਂ ਹਨ। ਤੁਹਾਨੂੰ ਦੱਸ ਦਈਏ ਕਿ nangal ਦੇ ਇਸ ਖੇਤਰ ਦੇ ਵਿੱਚ ਖੈਰ ਦੀ ਲੱਕੜੀ ਚੋਰੀ ਕਰਨਾ ਨਵੀਂ ਗੱਲ ਨਹੀਂ ਹੈ। ਇਲਾਕੇ ਦੇ ਲੋਕਾਂ ਤੇ ਕਈ ਸੰਗਠਨਾਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਵਣ ਵਿਭਾਗ ਦੇ ਇਸ ਬੇਹਾਲ ਹਾਲਾਤ ਉੱਤੇ ਜ਼ਰੂਰੀ ਕਾਰਵਾਈ ਹੋਵੇ। ਇੱਥੇ ਸਿਰਫ ਜੁਰਮਾਨਾ ਲਾ ਕੇ ਮੁੱਦੇ ਨੂੰ ਖਤਮ ਕਰਨਾ ਕਿਸੇ ਵੀ ਹੱਲ ਦਾ ਹਿੱਸਾ ਨਹੀਂ ਹੋ ਸਕਦਾ। ਜੇਕਰ ਅਜਿਹਾ ਹੀ ਹੁੰਦਾ ਰਿਹਾ ਤਾਂ ਅੱਗੇ ਚੱਲ ਕੇ ਹੋਰ ਵੀ ਵੱਡੀਆਂ ਚੋਰੀਆਂ ਵਾਪਰ ਸਕਦੀਆਂ ਹਨ। ਵਣ ਵਿਭਾਗ ਦੇ ਅਧਿਕਾਰੀ ਇਹ ਮੰਨਣ ਲਈ ਤਿਆਰ ਨਹੀਂ ਹਨ ਕਿ ਇਹ ਮਾਮਲਾ ਕਿੰਨਾ ਗੰਭੀਰ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਰੇ ਕਾਨੂੰਨੀ ਕਾਰਵਾਈ ਦੇ ਤਹਿਤ ਕੰਮ ਕੀਤਾ ਗਿਆ ਹੈ, ਪਰ ਲੋਕ ਇਸ ਬਿਆਨ ਨਾਲ ਸਹਿਮਤ ਨਹੀਂ। ਇਸ ਸਮੇਂ ਲੋਕਾਂ ਦੇ ਵਿੱਚ ਚਰਚਾ ਵਿੱਚ ਇਹ ਮਾਮਲਾ ਚੱਲ ਰਿਹਾ ਹੈ ਕਿ ਜੇਕਰ ਅਧਿਕਾਰੀ ਸਿਰਫ ਗਲਤੀਆਂ ਮੰਨ ਕੇ ਮਾਮਲੇ ਨਿਪਟਾਉਂਦੇ ਰਹੇ ਤਾਂ ਕਾਨੂੰਨ ਕਿਹੋ ਜਿਹਾ ਬਣ ਜਾਵੇਗਾ। ਪੰਜਾਬ ਟੀਵੀ ਦੇ ਇਸ ਖੁਲਾਸੇ ਨੇ ਸਿਰਫ ਵਣ ਵਿਭਾਗ ਦੀ ਲਾਪਰਵਾਹੀ ਨੂੰ ਸਾਹਮਣੇ ਨਹੀਂ ਲਿਆਉਂਦਾ, ਬਲਕਿ ਇਹ ਸਵਾਲ ਵੀ ਖੜਾ ਕਰ ਦਿੱਤਾ ਹੈ ਕਿ ਸਾਨੂੰ ਆਪਣੇ ਜੰਗਲਾਂ ਦੀ ਸੁਰੱਖਿਆ ਲਈ ਕੋਈ ਨਵਾਂ ਰਾਹ ਚੁਣਨਾ ਪਵੇਗਾ। ਜਿੱਥੇ ਇੱਕ ਪਾਸੇ ਲੋਕ ਇਸ ਘਟਨਾ ਉੱਤੇ ਗਹਿਰਾਈ ਦੇ ਨਾਲ ਸੋਚ ਰਹੇ ਹਨ, ਉੱਥੇ ਹੀ ਵਣ ਵਿਭਾਗ ਦੇ ਅਧਿਕਾਰੀ ਇਸ ਮਾਮਲੇ ਨੂੰ ਛੋਟਾ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਖੈਰ ਦੀ ਲੱਕੜ ਦੀ ਚੋਰੀ ਕਰਨਾ ਸਿਰਫ ਵਣਾਂ ਦੀ ਤਬਾਹੀ ਨਹੀਂ ਬਲਕਿ ਸਾਡੇ ਭਵਿੱਖ ਲਈ ਵੀ ਖਤਰਾ ਹੈ। ਇਹ ਖਬਰ ਤੋਂ ਬਾਅਦ ਲੋਕਾਂ ਦੇ ਵਿੱਚ ਵਣ ਵਿਭਾਗ ਉੱਤੇ ਗੁੱਸਾ ਸਾਫ਼ ਦਿਖ ਰਿਹਾ ਹੈ। ਕਈ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਅਧਿਕਾਰੀ ਇਹਨਾਂ ਤਰੀਕਿਆਂ ਦੇ ਨਾਲ ਹੀ ਮਾਮਲੇ ਨਿਪਟਾਉਂਦੇ ਰਹੇ ਤਾਂ ਨਤੀਜੇ ਹੋਰ ਵੀ ਗੰਭੀਰ ਹੋ ਸਕਦੇ ਹਨ। ਇਸ ਖਬਰ ਦੇ ਖੁਲਾਸੇ ਤੋਂ ਬਾਅਦ ਲੋਕਾਂ ਨੂੰ ਸਰਕਾਰ ਤੋਂ ਵੱਡੀਆਂ ਉਮੀਦਾਂ ਹਨ। ਉਮੀਦ ਕੀਤੀ ਜਾ ਰਹੀ ਹੈ ਕਿ ਇਸ ਘਟਨਾ ਉੱਤੇ ਕੋਈ ਸਖਤ ਕਾਰਵਾਈ ਕੀਤੀ ਜਾਵੇਗੀ। nangal ਤੋਂ Punjab ਟੀਵੀ prime ਦੇ ਲਈ rakeshrana ਦੀ ਰਿਪੋਰਟ।
ਸਾਨੂੰ ਇਹ ਰੁੱਖਾਂ ਦੀ ਜਿਹੜੀ ਨਜਾਇਜ਼ ਕਟਾਈ ਦੀ ਸ਼ਿਕਾਇਤ ਪ੍ਰਾਪਤ ਹੋਈ ਸੀ, ਉਸ ਸੰਬੰਧ ਵਿੱਚ ਅੱਜ ਇੱਥੇ ਮੌਕੇ 'ਤੇ ਜਿਹੜਾ ਸਾਡਾ ਸੰਬੰਧਿਤ ਸਟਾਫ ਹੈ, anandpursahib ਰੇਂਜ ਦਾ ਸਟਾਫ ਨੂੰ ਨਾਲ ਲੈ ਕੇ ਇੱਥੇ ਮੌਕਾ ਦੇਖਿਆ ਗਿਆ। ਮੌਕੇ 'ਤੇ ਸੰਬੰਧਿਤ ਸਟਾਫ ਵੱਲੋਂ ਦੱਸਿਆ ਗਿਆ ਕਿ ਇੱਥੇ ਲਗਭਗ ਇੱਕ ਮਹੀਨਾ ਪਹਿਲਾਂ ਰੁੱਖਾਂ ਦੀ ਚੋਰੀ ਹੋਈ ਸੀ, ਖੈਰ ਦੇ ਰੁੱਖਾਂ ਦੀ। ਉਹਦੇ ਵਿੱਚ ਇਹਨਾਂ ਨੇ ਸੱਤ ਖੈਰ ਦੇ ਰੁੱਖਾਂ ਦੀ ਇੱਕ ਡੈਮੇਜ ਰਿਪੋਰਟ ਜਾਰੀ ਕੀਤੀ ਹੋਈ ਹੈ ਔਰ ਉਹਦਾ ਜਿਹੜਾ ਬਣਦਾ ਮੁਆਵਜ਼ਾ ਵਸੂਲੀ ਕੀਤੀ ਹੋਈ ਹੈ। ਅੱਜ ਮੌਕੇ 'ਤੇ ਅਸੀਂ ਦੁਬਾਰਾ ਰੇਂਜ ਅਫਸਰ ਨੂੰ ਤੇ ਸਟਾਫ ਨੂੰ ਹਦਾਇਤ ਕੀਤੀ ਹੈ ਵੀ ਇਹ ਸਾਰੇ ਰਕਬੇ ਦੀ ਇਹਦੀ ਛਾਣਬੀਣ ਕੀਤੀ ਜਾਵੇ, ਇਹਦੀ ਚੈਕਿੰਗ ਕੀਤੀ ਜਾਵੇ। ਮੌਕੇ 'ਤੇ ਜਿਹੜਾ ਨੁਕਸਾਨ ਹੈ, ਜੇਕਰ ਕੋਈ ਨੁਕਸਾਨ ਵੱਧ ਪਾਇਆ ਜਾਂਦਾ ਤਾਂ ਉਹਦੀ ਤੁਰੰਤ ਕਾਰਵਾਈ ਕੀਤੀ ਜਾਊਗੀ। ਤਾਂ ਉਹਦੀ ਭਾਵੇਂ ਉਹ ਮੁਲਾਜ਼ਮਾਂ ਦੀ ਕਿਸੇ ਦੀ ਕੋਈ ਅਣਗਹਿਲੀ ਹੈ ਜਾਂ ਕੋਈ ਹੋਰ ਜਿਹੜਾ ਵੀ ਕੋਈ ਜਿਸ ਨੇ ਵੀ ਇਹ ਨੁਕਸਾਨ ਕੀਤਾ, ਤਾਂ ਉਹਦੇ ਵਿਰੁੱਧ ਤੁਰੰਤ ਲੋੜੀਂਦੀ ਕਾਰਵਾਈ ਕੀਤੀ ਜਾਊਗੀ।
ਸਰ, ਜਿਹੜੀ ਡੈਮੇਜ ਰਿਪੋਰਟ ਕੱਟਦੇ ਹੋ, ਕਿਸ ਰੇਸ਼ੋ ਦੇ ਨਾਲ ਕੱਟੀ ਜਾਂਦੀ ਹੈ ਡੈਮੇਜ ਰਿਪੋਰਟ? ਕਿੰਨੇ ਦਾ ਨੁਕਸਾਨ ਸੀ, ਕਿੰਨੀ ਕੱਟੀ ਗਈ ਹੈ?
ਡੈਮੇਜ ਡੈਮੇਜ ਰਿਪੋਰਟ ਦਾ ਜਿਹੜਾ ਮੁੱਢ ਤੋਂ ਲਪੇਟ ਲਿਆ ਜਾਂਦਾ ਔਰ ਉਹਦੇ ਅਨੁਸਾਰ ਫਿਰ ਉਹਦੀ ਕਲਾਸ ਬਣੀਆਂ ਹੋਈਆਂ ਸਾਡੀਆਂ ਲਪੇਟ ਦੇ ਅਨੁਸਾਰ, ਕਲਾਸ ਫਿਫਥ, ਫੋਰਥ, ਥਰਡ, ਇਸ ਤਰ੍ਹਾਂ ਕਲਾਸਾਂ ਨੇ। ਜਿਸ ਕਲਾਸ ਦੇ ਵਿੱਚ ਆਉਂਦਾ ਉਹਦੇ ਸ਼ਡਿਊਲ ਰੇਟ ਬਣੇ ਹੋਏ ਨੇ, ਕੰਪਨਸੇਸ਼ਨ ਦੇ ਰੇਟ ਬਣੇ ਹੋਏ ਨੇ ਔਰ ਉਹਦੇ ਅਨੁਸਾਰ ਹੀ ਕਲਾਸ ਦੇ ਅਨੁਸਾਰ ਉਹਦੀ ਮੁਆਵਜ਼ਾ ਵਸੂਲੀ ਕੀਤੀ ਜਾਂਦੀ ਹੈ।
ਇਸ ਵਾਰ ਕਿੰਨਾ ਜੁਰਮਾਨਾ ਕੀਤਾ ਗਿਆ ਜੀ, ਕਿੰਨਾ ਵਸੂਲੀ ਕੀਤੀ ਗਈ ਹੈ ਜੀ?
ਇਹਨਾਂ ਰੁੱਖਾਂ ਦਾ ਜੋ ਬਣਦਾ ਜੁਰਮਾਨਾ ਲਗਭਗ ਵੀਹ ਹਜ਼ਾਰ ਰੁਪਇਆ ਇਹਨਾਂ ਨੇ ਵਸੂਲੀ ਕੀਤੀ ਹੈ।
ਉੱਨੀ ਹਜ਼ਾਰ ਨੌ ਸੌ ਨੱਬੇ। ਤੁਸੀਂ ਮੌਕੇ ਤੇ ਆਏ ਹੋ ਸਰ, ਲੱਗਦਾ ਕਿ ਵੀਹ ਹਜ਼ਾਰ ਦੇ ਖੈਰ ਹੀ ਚੋਰੀ ਹੋਏ ਇੱਥੇ?
ਨਹੀਂ, ਮੈਂ ਸਾਰੇ ਰਕਬੇ ਦੀ ਅਸੀਂ ਚੈਕਿੰਗ ਕਰਕੇ ਜਿਹੜਾ ਵੀ ਕੋਈ ਨੁਕਸਾਨ ਜੇ ਇਸ ਤੋਂ ਵੱਧ ਪਾਇਆ ਜਾਂਦਾ ਉਹਦੀ ਲੋੜੀਂਦੀ ਕਾਰਵਾਈ ਕੀਤੀ ਜਾਊਗੀ।
ਵਸੂਲੀ local ਆਦਮੀ ਹੈ ਜਿਨ੍ਹਾਂ ਤੋਂ ਕੀਤੀ ਗਈ ਹੈ ਜੀ,
ਹਾਂ, ਇਹਨਾਂ ਨੇ local ਕੀਤੀ।
ਜਿਨ੍ਹਾਂ ਨੇ ਇਹ ਕੀਤਾ, ਉਹਨਾਂ ਤੇ ਚੋਰੀ ਦਾ ਪਰਚਾ ਕਿਉਂ ਨਹੀਂ ਹੈ ਸਰ ਦਰਜ ਹੋਇਆ, ਜੇ ਪਤਾ ਲੱਗ ਗਿਆ ਵੀ ਉਹਨਾਂ ਕੀਤਾ?
ਹਾਂ, ਨਹੀਂ, ਜੇ ਜੇ ਕੋਈ ਬੰਦਾ ਮੁਆਵਜ਼ਾ ਦੇਣ ਲਈ ਸਹਿਮਤ ਹੈ ਤਾਂ ਉਹਦਾ ਮੁਆਵਜ਼ਾ ਵਸੂਲੀ ਕੀਤੀ ਜਾਂਦੀ ਹੈ।
ਮਤਲਬ
ਜੇ ਕੋਈ ਨਹੀਂ ਦਿੰਦਾ ਹੈਗਾ ਤਾਂ ਉਹਦੀ police ਕਾਰਵਾਈ ਕੀਤੀ ਜਾਂਦੀ ਹੈ।
ਦੀਪਕ ਸਾਹਿਬ, ਅਗਰ ਕੋਈ ਬੰਦਾ ਪੇੜ ਕੱਟਦਾ ਹੈ, ਪੇੜ ਕੱਟਣ ਤੋਂ ਬਾਅਦ ਉਹ ਮੰਨ ਲੈਂਦਾ ਵੀ ਮੈਂ ਚੋਰੀ ਕੀਤੀ, ਉਹ ਆਪਾਂ ਉਹਨੂੰ ਛੱਡ ਦਾਂਗੇ, ਮੁ- ਮੁਆਵਜ਼ਾ ਲੈ ਕੇ ਛੱਡ ਦਾਂਗੇ ਬਸ?
ਹੂੰ ਨਹੀਂ, ਉਹਦਾ ਉਹਦਾ ਮੁਆਵਜ਼ਾ ਲਿਆ ਜਾਂਦਾ ਉਹਦਾ।
ਬਸ ਸਿਰਫ ਮੁਆਵਜ਼ਾ, ਮਤਲਬ ਪੇੜ ਕੱਟੋ, ਮੁਆਵਜ਼ਾ ਦਿਓ ਔਰ ਅ, ਕੋਈ
ਹਾਂ ਹਾਂ ਨਹੀਂ ਨਹੀਂ, ਇਹ ਇਹ ਤਾਂ ਕੋਈ ਇਸ ਤਰ੍ਹਾਂ ਕੋਈ ਉੱਕਾ ਦੁੱਕਾ ਇੰਸੀਡੈਂਟ ਜੇ ਨੋਟਿਸ 'ਚ ਆਉਂਦਾ,
ਆਪਣੇ ਘਰ।
ਹਾਂਜੀ।
ਜੇ ਕੋਈ ਇਸ ਤਰ੍ਹਾਂ ਕੋਈ ਜ਼ਿਆਦਾ ਕੋਈ ਨੁਕਸਾਨ ਉਹਦਾ ਪਰਚਾ ਵੀ ਦਰਜ ਕਰਵਾਇਆ ਜਾਂਦਾ, police ਕਾਰਵਾਈ ਵੀ ਕੀਤੀ ਜਾਂਦੀ ਹੈ।
ਤੇ ਆਉਣ ਵਾਲੇ ਸਮੇਂ 'ਚ ਕੀ ਤੁਸੀਂ ਵਾਰਨਿੰਗ ਕਰੋਗੇ ਜੀ?
ਇੱਥੇ ਦੇਖੋ, ਸਟਾਫ ਵੱਲੋਂ ਇੱਥੇ ਨਾਈਟ ਪੈਟਰੋਲਿੰਗ ਵੀ ਕੀਤੀ ਜਾਂਦੀ ਹੈ, ਇੱਥੇ ਨਾਕਾ ਵੀ ਲਾਇਆ ਹੋਇਆ ਪੂਰੀ ਮੁਸਤੈਦੀ ਨਾਲ।
ਨਹੀਂ ਸਰ, ਦੋ ਲੜਕੀਆਂ ਦੇ ਹਵਾਲੇ ਜੰਗਲ ਹੈ, ਚੌਕੀਦਾਰ ਉਹ ਕਹਿੰਦੇ ਰਾਤ ਨੂੰ ਤਾਂ ਇੱਥੇ ਚੌਕੀਦਾਰ ਹੈ ਹੀ ਨਹੀਂ ਹੈ।
ਨਹੀਂ, ਲੜਕੀਆਂ ਨਹੀਂ, ਲੜਕੇ ਇੱਥੇ ਬੀਟ ਇੰਚਾਰਜ ਹੈ ਜਿਹੜੀ ਫੋਰੈਸਟ ਗਾਰਡ ਲੜਕੀ ਹੈ ਔਰ ਇੱਥੇ ਚਾਰ ਬੀਟਾਂ ਨੇ ਇਸ ਬਲਾਕ ਦੇ ਵਿੱਚ, ਉਹਦੇ ਵਿੱਚ ਫੋਰੈਸਟ ਗਾਰਡ ਲੜਕੇ ਵੀ ਨੇ ਅਤੇ ਲੜਕੀ ਵੀ ਹੈ। ਇਹਦਾ ਮੁਲਾਜ਼ਮ ਭਰਤੀ ਹੋਏ ਹੋਏ ਨੇ, ਉਹਨਾਂ ਦੇ ਅਨੁਸਾਰ ਉਹਨਾਂ ਦੀ ਇੱਥੇ ਡਿਊਟੀ ਲੱਗੀ ਹੋਈ ਹੈ ਅਤੇ ਨਾਈਟ ਪੈਟਰੋਲਿੰਗ 'ਚ ਸਾਰੇ ਮੁਲਾਜ਼ਮ ਇਕੱਠੇ ਹੋ ਕੇ ਇਹਦੀ ਨਾਈਟ ਪੈਟਰੋਲਿੰਗ ਕਰਦੇ ਆ। ਉਹਨਾਂ ਦੇ ਨਾਲ ਇਹਨਾਂ ਦੇ ਬੇਲਦਾਰ ਵੀ ਨੇ ਔਰ ਕੱਚੇ ਮੁਲਾਜ਼ਮ ਵੀ ਨੇ, ਸਾਰੇ ਇਕੱਠੇ ਹੋ ਕੇ ਉਹਦੀ ਨਾਈਟ ਪੈਟਰੋਲਿੰਗ ਕਰਦੇ ਆ ਇੱਥੇ।
ਤੁਹਾਨੂੰ ਲੱਗਦਾ ਕਿ ਹੁਣ ਆਉਣ ਵਾਲੇ ਦਿਨਾਂ ਵਿੱਚ ਜੋ ਖੈਰੀ ਦੀ ਚੋਰੀ ਹੈ ਉਹ ਰੁਕ ਜਾਵੇਗੀ, ਕਿਉਂਕਿ ਛੇ ਮਹੀਨੇ ਦੇ ਵਿੱਚ ਇਹ ਵੱਡਾ ਦੂਸਰਾ ਮਾਮਲਾ ਸਾਹਮਣੇ ਆਇਆ ਹੈ?
ਹੂੰ, ਨਹੀਂ ਬਿਲਕੁਲ, ਨਹੀਂ ਨਹੀਂ ਬਿਲਕੁਲ ਕਾਰਵਾਈ ਕਰ ਰਹੇ ਨੇ, ਨਾਈਟ ਪੈਟਰੋਲਿੰਗ ਚੱਲ ਰਹੀ ਹੈ, ਦਿਨ 'ਚ ਵੀ ਮੁਲਾਜ਼ਮ ਇੱਥੇ ਨੇ, ਬਿਲਕੁਲ ਰੋਕਾਂਗੇ।
ਠੀਕ ਹੈ।
ਠੀਕ ਹੈ।